ਹੁਣ ਠੇਕਿਆਂ ਤੇ ਨਹੀਂ ਵਿਕੇਗੀ ਮਹਿੰਗੀ ਸ਼ਰਾਬ। ਦੱਸ ਦਈਏ ਕਿ ਪਿਛਲੇ ਸਮਿਆਂ ਦੇ ਵਿੱਚ ਜਿਸ ਤਰ੍ਹਾਂ ਪ੍ਰਿੰਟਡ ਰੇਟ ਤੋਂ ਜਿਹੜੀ ਦਾਰੂ ਆ ਉਹ ਵਧਾ ਕੇ ਵੇਚੀ ਜਾ ਰਹੀ ਸੀ, ਤਾਂ ਇਸੇ ਮਾਮਲੇ ਦੇ ਵਿੱਚ ਆਬਕਾਰੀ ਵਿਭਾਗ ਅਤੇ ਠੇਕੇ ਦੇ ਜਿਹੜੇ ਠੇਕੇਦਾਰ ਨੇ ਉਹ ਆਹਮੋ ਸਾਹਮਣੇ ਹੋਏ ਨੇ। ਦੱਸ ਦਈਏ ਕਿ ਠੇਕੇਦਾਰਾਂ ਦੇ ਵੱਲੋਂ ਸਾਫ਼ ਜਿਹੜਾ ਉਹ ਮਨਾ ਕਰ ਦਿੱਤਾ ਗਿਆ ਹੈ ਕਿ ਅਸੀਂ ਵਾਧੂ ਰੇਟਾਂ ਤੇ ਜਿਹੜੀ ਸ਼ਰਾਬ ਆ ਉਹ ਨਹੀਂ ਵੇਚਾਂਗੇ, ਜਿਸ ਤੋਂ ਬਾਅਦ ਆਬਕਾਰੀ ਵਿਭਾਗ ਦੇ ਵੱਲੋਂ ਜਿਹੜੀਆਂ ਉਹਨਾਂ ਦੇ ਠੇਕੇ ਨੇ ਸੀਲ ਕਰ ਦਿੱਤੇ ਗਏ ਨੇ ਦੋ ਦਿਨਾਂ ਦੇ ਲਈ, ਜਿਸ ਤੋਂ ਬਾਅਦ ਹੁਣ ਠੇਕੇਦਾਰਾਂ ਦੇ ਵੱਲੋਂ ਖੁੱਲੀ ਚੇਤਾਵਨੀ ਦਿੱਤੀ ਗਈ ਆ। ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਸਰਕਾਰ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਨਹੀਂ ਸੁਣੇਗੀ ਤਾਂ ਅਸੀਂ ਜਿਹੜਾ ਉਹ ਨੈਸ਼ਨਲ ਹਾਈਵੇ ਜਾਮ ਕਰਾਂਗੇ, ਅਸੀਂ ਸੜਕਾਂ ਤੇ ਉਤਰਾਂਗੇ। ਦੱਸ ਦਈਏ ਕਿ ਇਹ ਖਬਰ ਅੰਮ੍ਰਿਤਸਰ ਤੋਂ ਆ ਰਹੀ ਆ, ਜਿੱਥੇ ਠੇਕੇਦਾਰਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਆ, ਜਿਸ ਦੇ ਵਿੱਚ ਉਹਨਾਂ ਨੇ ਆਬਕਾਰੀ ਵਿਭਾਗ ਦੇ ਉੱਤੇ ਜਿਹੜੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਆਬਕਾਰੀ ਵਿਭਾਗ ਦੇ ਵੱਲੋਂ ਉਹਨਾਂ ਨੂੰ ਵਾਧੂ ਰੇਟਾਂ ਤੇ ਜਿਹੜੀ ਦੁੱਗਣੇ ਰੇਟਾਂ ਤੇ ਸ਼ਰਾਬ ਵੇਚਣ ਦੇ ਲਈ ਕਿਹਾ ਜਾ ਰਿਹਾ, ਪਰ ਉਹਨਾਂ ਦੇ ਵੱਲੋਂ ਜਦੋਂ ਸਾਫ਼ ਮਨਾ ਕੀਤਾ ਗਿਆ ਤਾਂ ਉਹਨਾਂ ਦੇ ਵੱਲੋਂ ਉਹਨਾਂ ਦੀਆਂ ਜਿਹੜੀਆਂ ਠੇਕੇ ਨੇ ਉਹਨਾਂ ਨੂੰ ਸੀਲ ਕਰ ਦਿੱਤਾ ਗਿਆ ਦੋ ਦਿਨਾਂ ਦੇ ਲਈ, ਜਿਸ ਦੇ ਨਾਲ ਉਹਨਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ। ਉਹਨਾਂ ਨੇ ਕਿਹਾ ਕਿ ਜੇਕਰ ਸਾਡੇ ਠੇਕਿਆਂ ਦੀ ਸੀਲ ਨਾ ਖੁੱਲੀ ਤਾਂ ਅਸੀਂ ਰੋਡ ਤੇ ਉਤਰਾਂਗੇ, ਕਿਉਂਕਿ ਅਸੀਂ ਕਰੋੜਾਂ ਰੁਪਏ ਦਾ ਜਿਹੜਾ ਠੇਕਾ ਉਹ ਭਰਿਆ ਏ। ਦੱਸ ਦਈਏ ਕਿ ਇਹ ਖਬਰ ਹੈ ਜਿਹੜੀ ਉਹ ਅੰਮ੍ਰਿਤਸਰ ਦੇ ਆ ਅੰਮ੍ਰਿਤਸਰ ਤੋਂ ਆ ਰਹੀ ਆ। ਅੰਮ੍ਰਿਤਸਰ ਦੇ ਵਿੱਚ ਆਰ ਕੇ ਇੰਟਰਪ੍ਰਾਈਜ਼ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ ਤੇ ਆਬਕਾਰੀ ਵਿਭਾਗ ਤੇ ਮਹਿੰਗੇ ਭਾਅ ਤੇ ਸ਼ਰਾਬ ਵੇਚਣ ਦਾ ਦੋਸ਼ ਲਗਾਇਆ ਹੈ। ਇਸ ਮੌਕੇ ਆਰ ਕੇ ਇੰਟਰਪ੍ਰਾਈਜ਼ ਦੇ ਮਾਲਕ ਰਾਹੁਲ ਭੱਲਾ ਨੇ ਕਿਹਾ ਕਿ ਇਕੱਤੀ ਮਾਰਚ ਤੋਂ ਬਾਅਦ ਪੰਜਾਬ ਵਿੱਚ ਨਵੇਂ ਠੇਕੇ ਅਲਾਟ ਕੀਤੇ ਗਏ ਸਨ। ਆਰ ਕੇ ਇੰਟਰਪ੍ਰਾਈਜ਼ ਨੇ ਨਿਊ ਅੰਮ੍ਰਿਤਸਰ ਅਤੇ ਰਣਜੀਤ ਐਵਨਿਊ ਅੰਮ੍ਰਿਤਸਰ ਵਿੱਚ ਸ਼ਰਾਬ ਦੇ ਠੇਕੇ ਆਪਣੇ ਕਬਜ਼ੇ ਵਿੱਚ ਲੈ ਲਏ ਸਨ, ਪਰ ਆਬਕਾਰੀ ਵਿਭਾਗ ਨੇ ਹੁਣ ਉਹਨਾਂ ਠੇਕਿਆਂ ਨੂੰ ਦੋ ਦਿਨਾਂ ਦੇ ਲਈ ਸੀਲ ਕਰ ਦਿੱਤਾ ਹੈ, ਜਿਸ ਸੰਬੰਧੀ ਆਰ ਕੇ ਉਦਯਮ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਆਬਕਾਰੀ ਵਿਭਾਗ ਤੇ ਕਈ ਗੰਭੀਰ ਦੋਸ਼ ਇਲਜ਼ਾਮ ਦੋਸ਼ ਲਗਾਏ ਨੇ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਸ਼ਰਾਬ ਦੇ ਨਵੇਂ ਠੇਕੇ ਲਏ ਹਨ ਤਾਂ ਅਸੀਂ ਆਪਣਾ ਪੂਰਾ ਰਜਿਸਟਰ ਰੱਖਿਆ, ਆਬਕਾਰੀ ਇੰਸਪੈਕਟਰ ਵੀ ਇਸ ਤੇ ਦਸਤਖਤ ਕਰਦੇ ਹਨ ਅਤੇ ਅਸੀਂ ਉਸ ਅਨੁਸਾਰ ਹੀ ਨੀਤੀ ਦੀ ਪਾਲਣਾ ਕਰਦੇ ਹਾਂ। ਹਾਲਾਂਕਿ ਆਬਕਾਰੀ ਵਿਭਾਗ ਦੇ ਕੁਝ ਅਧਿਕਾਰੀ ਸਾਨੂੰ ਦੁੱਗਣੀ ਦਰ ਤੇ ਸ਼ਰਾਬ ਵੇਚਣ ਦੇ ਲਈ ਕਹਿ ਰਹੇ ਨੇ, ਜੋ ਕਿ ਅਸੀਂ ਨਹੀਂ ਕਰ ਰਹੇ, ਜਿਸ ਕਾਰਨ ਉਹ ਇੱਕ ਗੰਦੀ ਖੇਡ ਖੇਡ ਰਹੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਦੁਆਰਾ ਨਿਰਧਾਰਤ ਕੋਟੇ ਦੀ ਪਾਲਣਾ ਕਰ ਰਹੇ ਹਾਂ। ਉਹਨਾਂ ਕਿਹਾ ਕਿ ਅਸੀਂ ਪੰਜਾਹ ਪੰਜਾਹ ਕਰੋੜ ਰੁਪਏ ਖਰਚ ਕੇ ਸਥਾਈ ਠੇਕੇ ਲਏ ਹਨ। ਪੂਰੇ ਪੰਜਾਬ ਵਿੱਚ ਦੋ ਸੌ ਦੇ ਕਰੀਬ ਗਰੁੱਪ ਹਨ। ਰਾਹੁਲ ਭੱਲਾ ਨੇ ਕਿਹਾ ਕਿ ਅਸੀਂ ਸਰਕਾਰ ਦੁਆਰਾ ਨਿਰਧਾਰਤ ਰੇਟ ਅਨੁਸਾਰ ਹੀ ਸ਼ਰਾਬ ਵੇਚ ਰਹੇ ਹਾਂ, ਜਿਸ ਕਾਰਨ ਸਾਡੀਆਂ ਦੁਕਾਨਾਂ ਦੋ ਦਿਨਾਂ ਦੇ ਲਈ ਸੀਲ ਬੰਦ ਕਰ ਦਿੱਤੀਆਂ ਗਈਆਂ ਨੇ। ਇਸ ਦੇ ਨਾਲ ਹੀ ਉਹਨਾਂ ਪੰਜਾਬ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ। ਇਸ ਮੌਕੇ ਆਰ ਕੇ ਇੰਟਰਪ੍ਰਾਈਜ਼ ਦੇ ਮਾਲਕ ਰਾਹੁਲ ਭੱਲਾ ਨੇ ਕਿਹਾ ਕਿ ਜੇਕਰ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਸੜਕ ਜਾਮ ਕਰਕੇ ਵਿਰੋਧ ਪ੍ਰਦਰਸ਼ਨ ਕਰਾਂਗੇ, ਜਿਸ ਦੀ ਜ਼ਿੰਮੇਵਾਰੀ ਆਬਕਾਰੀ ਵਿਭਾਗ ਦੀ ਹੋਵੇਗੀ। ਹੁਣ ਆਬਕਾਰੀ ਵਿਭਾਗ ਅਤੇ ਸ਼ਰਾਬ ਦੇ ਠੇਕੇਦਾਰ ਨੇ ਜਿਹੜੇ ਉਹ ਆਹਮੋ ਸਾਹਮਣੇ ਹੋਏ ਨੇ। ਦੱਸਦੇ ਕਿ ਆਬਕਾਰੀ ਵਿਭਾਗ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਨੇ, ਦੁੱਗਣੀ ਕੀਮਤ ਤੇ ਜਿਹੜੀ ਹੈ ਉਹ ਸ਼ਰਾਬ ਵੇਚਣ ਦੇ ਦੋਸ਼ ਨੇ ਜਿਹੜੇ ਉਹ ਠੇਕੇਦਾਰਾਂ ਦੇ ਵੱਲੋਂ ਲਗਾਏ ਗਏ ਨੇ। ਠੇਕੇਦਾਰਾਂ ਨੇ ਕਿਹਾ ਕਿ ਜਦੋਂ ਅਸੀਂ ਉਹਨਾਂ ਦੀ ਗੱਲ ਮੰਨਣ ਤੋਂ ਮਨਾ ਕਰ ਦਿੱਤਾ, ਦੁੱਗਣੇ ਰੇਟਾਂ ਤੇ ਸ਼ਰਾਬ ਵੇਚਣ ਤੋਂ ਮਨਾ ਕਰ ਦਿੱਤਾ, ਤਾਂ ਉਹਨਾਂ ਦੇ ਵੱਲੋਂ ਜਿਹੜੇ ਠੇਕੇ ਨੇ ਉਹ ਦੋ ਦਿਨਾਂ ਦੇ ਲਈ ਸੀਲ ਕਰ ਦਿੱਤੇ ਗਏ ਨੇ। ਤਾਂ ਹੁਣ ਠੇਕੇਦਾਰਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਨਾਲ ਹੀ ਉਹਨਾਂ ਦੇ ਵੱਲੋਂ ਇੱਕ ਚੇਤਾਵਨੀ ਵੀ ਜਿਹੜੀ ਆ ਉਹ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਜੇਕਰ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਸੜਕਾਂ ਤੇ ਉਤਰਾਂਗੇ, ਸੜਕਾਂ ਜਾਮ ਕਰਕੇ ਜਿਹੜੇ ਰੋਸ ਪ੍ਰਦਰਸ਼ਨ ਕਰਾਂਗੇ।
ਮੇਰਾ ਨਾਮ ਰਾਹੁਲ ਭੱਲਾ ਜੀ। ਮੈਂ ਆਪਣਾ ਆਰ ਕੇ ਐਂਟਰਪ੍ਰਾਈਜ਼ ਦੇ ਵੱਲੋਂ ਤੁਹਾਡੇ ਕੋਲ ਇੱਥੇ ਮਤਲਬ ਆਪਣੇ ਮੁੱਦੇ ਲੈ ਕੇ ਆਇਆ, ਜਿਨ੍ਹਾਂ ਮੁੱਦਿਆਂ ਦੇ ਤਹਿਤ ਸਾਡੇ ਜਿਹਨਾਂ ਜਿਨ੍ਹਾਂ ਕਰਕੇ ਸਾਡੇ ਠੇਕੇ ਅੱਜ ਬੰਦ ਕੀਤੇ ਗਏ ਆ। ਮੈਂ ਉਹੀ ਅੱਗੇ ਪਹਿਲਾਂ ਵੀ ਤੁਹਾਨੂੰ ਸਾਰੀ ਪ੍ਰੈਸ ਨੂੰ ਇਹ ਬਰੀਫ ਦੇ ਵਿੱਚ ਦੱਸ ਚੁੱਕਾ। ਦੁਬਾਰਾ ਫੇਰ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਪੁਆਇੰਟ ਦੱਸ ਦਿੰਦਾ ਕਿ ਮੇਜਰ ਗਵਰਨਮੈਂਟ ਵੱਲੋਂ ਜਿਹੜਾ ਮਤਲਬ ਸਾਨੂੰ ਰੇਟ ਲਿਸਟ ਦੇ ਆਧਾਰ ਤੇ ਜਿਹੜੇ ਸਾਨੂੰ ਠੇਕੇ ਇਸ਼ੂ ਕੀਤੇ ਗਏ ਆ, ਅਸੀਂ ਉਹ ਰੇਟ ਲਿਸਟ ਦੇ ਉੱਤੇ ਠੇਕੇ ਵੇਚ, ਸੌਰੀ, ਜਿਹੜੀ ਸ਼ਰਾਬ ਆ ਉਹ ਸੇਲ ਕਰ ਰਹੇ ਹਾਂ। ਠੀਕ ਆ, ਸਾਨੂੰ ਡੀਟੀਸੀ ਗਰਗ ਵੱਲੋਂ ਇਹ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਜਿਹੜੀ ਰੇਟ ਲਿਸਟ ਦੇ ਆਧਾਰ ਤੇ ਆਪਾਂ ਜਿਹੜੇ ਸ਼ਰਾਬ ਦੇ ਮਤਲਬ ਕਾਰੋਬਾਰ ਕਰ ਰਹੇ ਹਾਂ, ਉਹ ਤੋਂ ਵੱਧ ਰੇਟਾਂ ਤੇ ਜਿਹੜੀ ਸ਼ਰਾਬ ਵੇਚੀ ਜਾਵੇ, ਜਿਹੜੀ ਕਿ ਆਪਾਂ ਨਹੀਂ ਕਰਦੇ। ਜੇ ਆਪਾਂ ਨਹੀਂ ਕਰ ਰਹੇ ਤੇ ਸਾਨੂੰ ਅਨਲੀਗਲ ਤਰੀਕੇ ਦੇ ਨਾਲ, ਇਲੀਗਲ ਤਰੀਕੇ ਦੇ ਨਾਲ ਸਾਡੇ ਤੇ ਪ੍ਰੈਸ਼ਰ ਕ੍ਰੀਏਟ ਕਰਕੇ ਤੇ ਜਿਹੜਾ ਸਾਨੂੰ ਜਿਹੜੇ ਸਾਡੇ ਗਰੁੱਪ ਜਿਹੜੇ ਆ ਉਹ ਬੰਦ ਕੀਤੇ ਗਏ ਆ। ਜਿਹੜਾ ਅੱਜ ਮੇਜਰ ਅੱਜ ਇਹਨਾਂ ਨੇ ਸਾਡੇ ਦੋ ਗਰੁੱਪ ਬੰਦ ਕੀਤੇ, ਜਿਹੜੇ ਕਿ ਇੱਕ ਫੇਕ ਇੰਸਟਾਗ੍ਰਾਮ ਪੇਜ ਬਣਾਇਆ ਗਿਆ ਕਿਸੇ ਵੱਲੋਂ ਤੇ ਜਿਹਦੇ ਉੱਤੇ ਕਿ ਕੋਈ ਰੇਟ ਲਿਸਟ ਪਾਈ ਗਈ ਜਾਂ ਕੀ ਐਡਵਰਟਾਈਜ਼ਮੈਂਟ ਕੀਤੀ ਗਈ, ਉਹਦੇ ਬਾਰੇ ਸਾਨੂੰ ਨਹੀਂ ਪਤਾ। ਪਰ ਜਦੋਂ ਸਾਨੂੰ ਪਤਾ ਲੱਗਾ ਕਿ ਹਾਂਜੀ ਕੋਈ ਫੇਕ ਪੇਜ ਤੁਹਾਡੇ ਵੱਲੋਂ ਬਣਿਆ ਸੀ, ਉਹਦੇ ਬਾਰੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਤੇ ਆਪਣੇ ਮਾਨਯੋਗ ਸਾਡੇ ਐਕਸਾਈਜ਼ ਕਮਿਸ਼ਨਰ ਸਾਹਿਬ ਨੂੰ ਤੇ ਸੀਪੀ ਸਾਹਿਬ ਨੂੰ ਅਸੀਂ ਆਪਣੇ ਵੱਲੋਂ ਈਮੇਲਸ ਵੀ ਕੀਤੀਆਂ ਤੇ ਆਪਣੇ ਵੱਲੋਂ ਜਿਹੜਾ ਅਸੀਂ ਆਪਣਾ ਲੈਟਰਾਂ ਵੀ ਇਸ਼ੂ ਆਪਾਂ ਉਹਨਾਂ ਨੂੰ ਭੇਜੀਆਂ ਗਈਆਂ ਕਿ ਇਹ ਫੇਕ ਪੇਜ ਬਣਾਇਆ ਗਿਆ ਸਾਡੇ ਸਾਡੀ ਫਰਮ ਵੱਲੋਂ, ਕਾਈਂਡਲੀ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਅੱਛਾ, ਉਸ ਤੋਂ ਬਾਅਦ ਜੇ ਉਹ ਫੇਕ ਪੇਜ ਬਣਾਇਆ ਗਿਆ ਤੇ ਉਹਦੇ ਵਿੱਚ ਉਹਦੇ ਬਿਹਾਫ ਤੇ ਸਾਡਾ ਗਰੁੱਪ ਜਿਹੜਾ ਉਹ ਦੋ ਦਿਨ ਲਈ ਬੰਦ ਕੀਤਾ ਗਿਆ, ਜਦ ਕਿ ਉਹਦੇ ਵਾਸਤੇ ਕੋਈ ਸਾਨੂੰ ਨੋਟਿਸ ਨਹੀਂ ਕੀਤਾ ਗਿਆ, ਕੋਈ ਸਾਨੂੰ ਫਰਮ ਨੂੰ ਦੱਸਿਆ ਨਹੀਂ ਗਿਆ। ਉਸ ਤੋਂ ਬਾਅਦ ਜੇ ਗੱਲ ਕਰੀਏ ਕੋਟੇ ਦੀ, ਮੇਨ ਗੱਲ ਆ, ਸਭ ਤੋਂ ਪਹਿਲੀ ਗੱਲ ਆ ਰੇਟਾਂ ਦੀ। ਇਹ ਸਾਰੀ ਲੜਾਈ ਰੇਟਾਂ ਦੀ ਆ। ਸਾਨੂੰ ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਪੰਜਾਬ ਸਾਹਿਬ ਵੱਲੋਂ ਤੇ ਸਾਨੂੰ ਮਾਨਯੋਗ ਸਾਡੇ ਹਰਪਾਲ ਚੀਮਾ ਜੀ ਜਿਹੜੇ ਸਾਡੇ ਕੀ ਐਕਸਾਈਜ਼ ਮਿਨਿਸਟਰ ਆ, ਉਹਨਾਂ ਵੱਲੋਂ ਜਿਹੜੀ ਪਾਲਿਸੀ ਬਣਾਈ ਗਈ ਪੰਜਾਬ ਦੀ ਕਿ ਆਪਾਂ ਘੱਟ ਰੇਟਾਂ ਤੇ ਜਿਹੜੀ ਆ ਸ਼ਰਾਬ ਵੇਚਾਂਗੇ, ਜਿਹਦੇ ਨਾਲ ਕਿ ਦੋ ਨੰਬਰ ਦੀ ਸ਼ਰਾਬ ਜੋ ਬਾਹਰੋਂ ਹੋਰ ਅਦਰ ਸਟੇਟਾਂ ਤੋਂ ਪੰਜਾਬ 'ਚ ਆ ਕੇ ਵਿਕਰੀ ਹੁੰਦੀ ਆ ਉਹ ਨਾ ਹੋਵੇ, ਤੇ ਸਾਡੇ ਐਕਸਾਈਜ਼ ਡਿਪਾਰਟਮੈਂਟ ਨੂੰ ਤੇ ਜਿਹੜਾ ਸਾਡਾ ਸਾਡੇ ਠੇਕੇਦਾਰ ਆ ਉਹਨਾਂ ਨੂੰ ਜਿਹੜਾ ਇਹਦਾ ਜਿਹੜਾ ਬੈਨੀਫਿਟ ਮਿਲੇ, ਇਹਦਾ ਜਿਹੜਾ ਲਾਭ ਮਿਲੇ।
ਪੰਜਾਬ ਸਰਕਾਰ ਕਹਿੰਦੀ ਭ੍ਰਸ਼ਟਾਚਾਰ ਖਤਮ ਕਰਾਂਗੇ, ਜੋ ਤੁਹਾਡੇ ਨਾਲ ਅੱਜ ਹੋਇਆ ਕਿਸ ਤਰ੍ਹਾਂ ਵੇਖਦੇ ਹੋ?
ਅਸੀਂ ਤੁਹਾਡੇ ਸਾਹਮਣੇ ਜੋ ਸਾਡੇ ਨਾਲ ਇੱਕ ਫੇਕ ਨਿਊਜ਼ ਆਈ ਆ, ਜਿਹਦੇ ਬਾਰੇ ਸਾਨੂੰ ਇੰਟੀਮੇਟ ਵੀ ਨਹੀਂ ਕੀਤਾ ਗਿਆ, ਸਾਡੇ ਨਾਲ ਇੰਨਾ ਧੱਕਾ ਕੀਤਾ ਗਿਆ ਕਿ ਸਾਡੇ ਦੋ ਗਰੁੱਪ ਜਿਹੜੇ ਆ ਬਿਨਾਂ ਸਾਨੂੰ ਨੋਟਿਸ ਕੀਤਿਆਂ, ਬਿਨਾਂ ਸਾਨੂੰ ਦੱਸਿਆ ਬੰਦ ਕੀਤੇ ਗਏ ਆ। ਤੇ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ, ਇੱਥੇ ਸਕੌਚ ਬੈਰਲ ਦੇ ਨਾਂ ਤੇ ਵੀ ਪੇਜ ਚੱਲ ਰਹੇ ਆ, ਇੱਥੇ ਕਬੀਲਾ ਦੇ ਨਾਂ ਤੇ ਪੇਜ ਚੱਲ ਰਹੇ ਆ, ਪਿਛਲੇ ਚਾਰ ਚਾਰ ਸਾਲਾਂ ਤੋਂ ਚੱਲੀ ਜਾ ਰਹੇ ਆ। ਉਹਦੇ ਖਿਲਾਫ ਵੀ ਕੰਪਲੇਂਟਾਂ ਕੀਤੀਆਂ ਗਈਆਂ, ਪਰ ਉਹਦੇ ਵਾਸਤੇ ਤੇ ਕਿਸੇ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ। ਅੱਜ ਤੋਂ ਦੋ ਦਿਨ ਪਹਿਲਾਂ ਚਲਾਨ ਕੀਤਾ ਗਿਆ ਜੀ ਬੀਅਰ ਦਾ ਵੀ, ਐਕਸਪਾਇਰੀ ਬੀਅਰ ਇੱਥੇ ਸਾਡੇ ਅੰਮ੍ਰਿਤਸਰ ਚੋਂ ਬਰਾਮਦ ਕੀਤੀ ਗਈ ਹੈ, ਉਹਦੇ ਵਾਸਤੇ ਚਲਾਨ ਕੀਤਾ ਗਿਆ। ਉਹ ਗਰੁੱਪ ਤੇ ਕਿਉਂ ਨਹੀਂ ਬੰਦ ਕੀਤਾ ਗਿਆ ਜੀ? ਅੱਜ ਇੱਕ ਫੇਕ ਪੇਜ ਤੇ ਸਾਡੇ ਤੇ ਇੰਨਾ ਐਕਸ਼ਨ ਕੀਤਾ ਗਿਆ, ਉਹ ਫੇਕ ਪੇਜਾਂ ਤੇ ਜਿਹੜੀਆਂ ਕਿ ਰਿਐਲਿਟੀ ਦੇ ਵਿੱਚ ਐਕਸਪਾਇਰੀ ਬੀਅਰ ਵੇਚਣਾ ਇੱਕ ਕਾਨੂੰਨਨ ਜੁਰਮ ਆ, ਜਿਹਦੇ ਤੇ ਕਾਰਵਾਈ ਹੋਣੀ ਚਾਹੀਦੀ, ਉਹਦੇ ਤੇ ਕੀਤੀ ਨਹੀਂ ਗਈ। ਦੂਜੇ ਨੰਬਰ ਤੇ ਜੇ ਆਪਾਂ ਗੱਲ ਕਰੀਏ, ਅੱਜ ਐਕਸਪਾਇਰੀ ਜਿਹੜਾ ਤੇਈ ਚੌਵੀ ਈਅਰ ਸੰਨ ਦਾ ਜਿਹੜੀ ਸ਼ਰਾਬ ਆ, ਉਹ ਕਿਤੇ ਮਜੀਠੇ ਸਰਕਲ ਚੋਂ ਕੋਈ ਜਿਹੜੀ ਰੀਸੈਂਟਲੀ ਬਰਾਮਦ ਕੀਤੀ ਗਈ ਆ, ਉਹਦਾ ਵੀ ਚਲਾਨ ਕੀਤਾ ਗਿਆ। ਉਹਦੇ ਅਗੇਂਸਟ ਵੀ ਕੋਈ ਮਾਨਯੋਗ ਸਾਡੇ ਡੀਸੀ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਜੇ ਸਾਡੇ ਤੇ ਕੀਤੀ ਆ ਤੇ ਉਹ ਸਾਨੂੰ ਜਿਹੜੀ ਕੀਤੀ ਗਈ ਆ, ਉਹ ਇੱਕ ਫੇਕ ਪੇਜ ਦੇ ਆਧਾਰ ਤੇ ਸਾਡਾ ਗਰੁੱਪ ਦੋ ਦਿਨ ਲਈ ਬੰਦ ਕੀਤਾ ਗਿਆ।
ਅ- ਅੱਜ
ਕੀ ਲੱਗਦਾ ਕਿ ਅੱਜ ਅੱਜ
ਅਸੀਂ ਸਾਡਾ ਅਪਰੋਕਸੀਮੇਟਲੀ ਇੱਕ ਗਰੁੱਪ ਦਾ ਕੋਈ ਤੀਹ ਲੱਖ ਦਾ ਨੁਕਸਾਨ ਹੈ ਤੇ ਦੋਵਾਂ ਗਰੁੱਪਾਂ ਦਾ ਸਾਡਾ ਜੇ ਮੰਨ ਕੇ ਚੱਲੀਏ ਕੋਈ ਮੋਟਾ ਮੋਟਾ ਸੱਠ ਲੱਖ ਦੇ ਕਰੀਬ ਸਾਡਾ ਜਿਹੜਾ ਉਹ ਨੁਕਸਾਨ ਕੀਤਾ ਗਿਆ ਜੀ।
ਕਿੰਨਾ ਵਾ ਨੁਕਸਾਨ ਕਿੰਨਾ?
ਕੀ ਲੱਗਦਾ ਕਿ ਸਸਤੀ ਦਾਰੂ ਹੋਣ
ਜ਼ਿੰਮੇਵਾਰ ਕੌਣ ਸਮਝਦੇ?
ਇਹਦਾ ਜ਼ਿੰਮੇਵਾਰ ਅਸੀਂ ਹਾਈ ਕੋਰਟ ਵੀ ਜਾਵਾਂਗੇ, ਸੁਪਰੀਮ ਕੋਰਟ ਵੀ ਜਾਵਾਂਗੇ। ਇਹਦਾ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਡੀਸੀ ਸਾਹਿਬ ਨੂੰ ਇਹ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡਾ ਜਿੰਨਾ ਵੀ ਨੁਕਸਾਨ ਕਰੋਗੇ, ਇਹਦੀ ਭਰਪਾਈ ਤੁਹਾਨੂੰ ਕਰਨੀ ਪੈਣੀ ਜੇ। ਇਹ ਭਾਵੇਂ ਸਾਨੂੰ ਈਡੀ ਕੋਲ ਜਾਣਾ ਪਵੇ, ਸਾਨੂੰ ਭਾਵੇਂ ਉੱਤੇ ਸੀਬੀਆਈ ਕੋਲ ਜਾਣਾ ਪਵੇ, ਸਾਨੂੰ ਭਾਵੇਂ ਵਿਜੀਲੈਂਸ ਕੋਲ ਜਾਣਾ ਪਵੇ। ਮੈਂ ਪੰਜਾਬ ਸਰਕਾਰ ਅੱਗੇ ਮੰਗ ਕਰਦਾ, ਸਾਨੂੰ ਜਿੱਥੇ ਤੱਕ ਵੀ ਜਾਣਾ ਪਿਆ ਅਸੀਂ ਜਾਣ ਲਈ ਤਿਆਰ ਹਾਂ, ਪਰ ਜਿਹੜਾ ਵੀ ਜੇ ਸਾਡੇ ਨਾਲ ਕੋਈ ਵੀ ਧੱਕਾ ਕੀਤਾ ਗਿਆ, ਆਪਾਂ ਉਹ ਬਰਦਾਸ਼ਤ ਨਹੀਂ ਕਰਾਂਗੇ।
ਅਗਲਾ ਸਟੈਪ ਕੀ ਤੁਹਾਡਾ ਤੇ ਪੰਜਾਬ 'ਚ ਠੇਕੇਦਾਰ ਇਕੱਠੇ ਹੋਣਗੇ?
ਪੰਜਾਬ ਦੇ ਵਿੱਚ ਠੇਕੇਦਾਰ ਵੇਖੋ ਜੀ, ਜਿਹੜੀ ਪਾਲਿਸੀ ਦੇ ਤਹਿਤ ਪੰਜਾਬ ਦੇ ਠੇਕੇਦਾਰਾਂ ਨੂੰ ਆਪਣਾ ਪਾਲਿਸੀ ਦੇ ਤਹਿਤ ਠੇਕੇ ਦਿੱਤੇ ਗਏ ਆ, ਉਸੇ ਪਾਲਿਸੀ ਦੇ ਤਹਿਤ ਹੀ ਜਿਹੜਾ ਪੰਜਾਬ ਦੇ ਵਿੱਚ ਸ਼ਰਾਬ ਵਿਕਣੀ ਚਾਹੀਦੀ ਆ। ਜੇ ਉਹ ਪਾਲਿਸੀ ਤੋਂ ਸਾਨੂੰ ਕੋਟਾ ਦੇਣ ਦੇ ਵਾਸਤੇ ਜੇ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਜਾਂ ਸਾਡੇ ਤੋਂ ਕੋਈ ਰੁਪਈਏ ਮੰਗੇ ਜਾਂਦੇ, ਅਸੀਂ ਇੱਕ ਰੁਪਈਆ ਨਾ ਅਸੀਂ ਦੇਵਾਂਗੇ, ਨਾ ਹੀ ਪੰਜਾਬ ਸਰਕਾਰ ਨੂੰ ਬੇਨਤੀ, ਪੰਜਾਬ ਦੇ ਸਾਰੇ ਠੇਕੇਦਾਰਾਂ ਨੂੰ ਬੇਨਤੀ ਕਰਦੇ ਨਾ ਕੋਈ ਹੋਰ ਬੰਦਾ ਦੇਵੇ। ਇਹਦੇ ਵਿੱਚ ਲੜਾਈ ਕਿਸੇ ਦੀ ਨਹੀਂ ਆ, ਡਿਪਾਰਟਮੈਂਟ ਨੂੰ ਸਾਰੀ ਗੱਲ ਦਾ ਪਤਾ ਆ ਕਿਸ ਆਧਾਰ ਤੇ ਤੇ ਕਿਸ ਕਰਕੇ ਲੜਾਈ ਹੋਈ, ਜਾਂ ਜਿਹੜੇ ਇਹ ਜਿਹੜੇ ਗਰੁੱਪ ਬੰਦ ਕੀਤੇ ਗਏ, ਇਹਦੇ ਬਾਰੇ ਡਿਪਾਰਟਮੈਂਟ ਜਿਹੜਾ ਜ਼ਿੰਮੇਵਾਰ ਆ, ਉਹਦੇ ਵਿੱਚ ਸਭ ਤੋਂ ਮੇਜਰ ਜ਼ਿੰਮੇਵਾਰ ਜਿਹੜਾ ਸਾਡਾ ਡੀਸੀ ਗਰਗ ਆ ਜੀ, ਉਹ ਜ਼ਿੰਮੇਵਾਰ ਹੈ।
ਕੀ ਲੱਗਦਾ ਕਿ ਦਾਰੂ ਮਹਿੰਗੀ ਹੋਣ ਕਾਰਨ ਜਿਹੜੀ ਦੋ ਨੰਬਰ ਦੀ ਦਾਰੂ ਵਿਕਦੀ ਤਾਂ ਕਾਫੀ ਕੰਟਰੋਲ ਹੋਇਆ ਜੀ?
ਜਦੋਂ ਤੋਂ ਸ਼ਰਾਬ ਮਹਿੰਗੀ ਹੋਊਗੀ, ਆਬਵੀਅਸਲੀ ਗੱਲ ਆ, ਦੋ ਨੰਬਰ ਦੀ ਸ਼ਰਾਬ ਦੀ ਕੰਜੰਪਸ਼ਨ ਜਿਹੜੀ ਉਹ ਵਧੂਗੀ, ਇਹਦੇ ਨਾਲ ਸਰਕਾਰ ਦੇ ਮਾਲੀਏ ਨੂੰ ਵੱਡਾ ਨੁਕਸਾਨ ਹੋਊਗਾ। ਇਸ ਕਰਕੇ ਮਾਨ ਮਾਨ ਸਾਹਿਬ ਨੇ, ਮੈਂ ਫਿਰ ਬੇਨਤੀ ਕਰਦਾ, ਜੇ ਮੈਨੂੰ ਮੌਕਾ ਮਿਲਿਆ ਤੇ ਮੈਂ ਮਾਨ ਸਾਹਿਬ ਕੋਲ ਜਾ ਕੇ ਵੀ ਆਪਣੀ ਜਿਹੜਾ ਮੁੱਦਾ ਆ ਮਾਨ ਸਾਹਿਬ ਕੋਲ ਜਾ ਕੇ ਵੀ ਰੱਖੂੰਗਾ ਕਿ ਮੁੱਖ ਮੰਤਰੀ ਸਾਹਿਬ ਵੇਖੋ, ਅਸੀਂ ਤੁਹਾਡਾ ਪੰਜਾਬ ਦੇ ਵਿੱਚ ਰੈਵਨਿਊ ਇਕੱਠਾ ਕਰਕੇ ਤੁਹਾਨੂੰ ਦੇ ਰਹੇ ਹਾਂ, ਤੇ ਜਿਹਦਾ ਕਿ ਸਾਡੇ ਵੱਲੋਂ ਸਾਡੀ ਸਾਡੀ ਫਰਮ ਨੂੰ ਇੱਕ ਇੰਸਟਾਗ੍ਰਾਮ ਦੇ ਪੇਜ ਦੇ ਉੱਤੋਂ ਜਿਹੜਾ ਕਿ ਇੱਕ ਫੇਕ ਪੇਜ ਬਣਾਇਆ ਗਿਆ ਤੇ ਸਾਡੇ ਫਰਮ ਨੂੰ ਜਿਹੜਾ ਲੱਖਾਂ ਰੁਪਈਆਂ ਦਾ ਘਾਟਾ ਕੀਤਾ ਗਿਆ, ਇਹਦਾ ਸ਼ਰੇਆਮ ਜ਼ਿੰਮੇਵਾਰ ਡੀਸੀ ਗਰਗ ਆ। ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕਾਰਵਾਈਆਂ ਕੀਤੀਆਂ ਗਈਆਂ ਸੀ, ਇਸ ਤੋਂ ਪਹਿਲਾਂ ਵੀ ਇਹਨਾਂ ਨੂੰ ਬਦਲਿਆ ਗਿਆ। ਜਦੋਂ ਇਹ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਫਸਦੇ ਆ, ਉਦੋਂ ਇਹਨਾਂ ਨੂੰ ਜਿਹੜਾ ਮਤਲਬ ਬਾਹਰ ਕੀਤਾ ਜਾਂਦਾ ਹੈ। ਤੇ ਹੁਣ ਦੁਬਾਰਾ ਫਿਰ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਠੇਕੇਦਾਰਾਂ ਦਾ ਹੱਕ ਨਾ ਚੋਇਆ ਜਾਵੇ ਤੇ ਉਹਨਾਂ ਨੂੰ ਕਾਰੋਬਾਰ ਦਿੱਤਾ ਤੇ ਕਾਰੋਬਾਰ ਕਰਨ ਦਿੱਤਾ ਜਾਵੇ।
ਠੀਕ।
ਸਾਡਾ ਅਗਲਾ ਸਟੈਪ ਆਪਾਂ ਸਾਰੀ ਫਰਮ ਨਾਲ ਗੱਲ ਕਰਾਂਗੇ। ਜੇ ਸਾਡੇ ਨਾਲ ਫੇਰ ਸਰਕਾਰ ਧੱਕਾ ਕਰਦੀ ਆ ਤੇ ਆਪਾਂ ਅਗਲਾ ਸਟੈਪ ਦੁਬਾਰਾ ਫੇਰ ਇੱਕ ਵੱਡੀ ਕਾਨਫਰੰਸ ਕਰਾਂਗੇ, ਤੇ ਜਾਂ ਸਾਨੂੰ ਜੇ ਕੋਈ ਰੋਡ ਬਲੌਕ ਕਰਨੇ ਪਏ ਜਾਂ ਕੁਝ ਵੀ ਕਰਨਾ ਪਿਆ, ਆਪਣੇ ਧਰਨੇ ਦੇਵਾਂਗੇ, ਤੇ ਜਿਹਦਾ ਕਿ ਸਾਨੂੰ ਇਨਸਾਫ ਦਿੱਤਾ। ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਇਹ ਕਾਨਫਰੰਸਾਂ ਵੀ ਚੱਲਦੀਆਂ ਰਹਿਣਗੀਆਂ, ਇਹ ਸਾਰਾ ਕੁਝ ਚੱਲਦਾ ਰਹੂਗਾ।